ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚ ਗਏ ਆਪਣੇ ਬੁਟੀਕ ਤੇ ਸੁਨਾਮ, ਤੇ ਬੱਚਿਆਂ ਨੂੰ ਹੋ ਰਹੀਆਂ ਨੇ ਛੁੱਟੀਆਂ। ਦਿਲਸ਼ਾਨ ਵੀ ਆ ਗਿਆ ਨਾਲ ਤੇ ਸਾਡੀ ਬਾਣੀ ਵੀ ਆ ਗਈ, ਬੈਗ ਲੈ ਕੇ ਆਈ ਹੈ। ਕਹਿੰਦੀ ਮੈਨੂੰ ਫੁੱਫੜ ਜੀ ਕੰਮ ਕਰਾ ਦਿਓ। ਦਿਲਸ਼ਾਨ ਵੀ ਲੈ ਕੇ ਆਇਆ। ਘਰੇ ਪੜ੍ਹਦੇ ਨਹੀਂ, ਫਿਰ ਇਕੱਲੇ ਰਹਿ ਜਾਂਦੇ ਨੇ। ਇੱਥੇ ਅੱਜ ਇਹਨਾਂ ਨੂੰ ਪੜ੍ਹਾਵਾਂਗੇ ਆਪਾਂ। ਪੜ੍ਹੋਗੇ ਜੀ? ਕੀ ਕਰੋਗੇ? ਸਕੂਲ ਦਾ ਕੰਮ? ਚੌੜ ਕਿੰਨੀ ਕੁ ਕਰੋਗੇ?
ਐਨੀ।
ਹੈ ਇੰਨੀ ਚੀਜ਼ਾਂ ਕਿੰਨੀਆਂ ਖਾਓਗੇ?
ਐਨੀ। ਐਨੀ।
ਇੰਨੀਆਂ। ਕੰਮ ਕਰਨਾ ਪਊਗਾ ਪਹਿਲਾਂ ਸਕੂਲ ਦਾ, ਠੀਕ ਹੈ? ਤੇ ਆਪਾਂ ਉਹ ਕੈਂਪਰ ਕਿੱਥੇ ਆਪਣਾ? ਪਾਣੀ ਲਈਏ ਭਰ ਕੇ ਆਪਾਂ ਆਪਾਂ ਫਿਰ ਪਾਣੀ ਪੀਵਾਂਗੇ। ਚਲੋ ਚੱਲੀਏ, ਚਲੋ ਕੈਂਪਰ ਭਰ ਕੇ ਲਿਆਉਣਾ।
ਚਲੋ।
ਚਲੋ, ਕੈਂਪਰ ਕੌਣ ਚੱਕੂਗਾ? ਮੈਂ ਚੱਕੂਗਾ। ਚਲੋ ਬਈ, ਨਾਲੇ ਆਪਾਂ ਗੁਰਦੁਆਰੇ ਮੱਥਾ ਟੇਕ ਕੇ ਆਵਾਂਗੇ।
ਰਮਾਲ ਨੋਟ ਹੈ।
ਗੁਰਦੁਆਰੇ ਮੱਥਾ ਟੇਕ ਕੇ ਹੀ ਆਵਾਂਗੇ ਆਪਾਂ।
ਰਮਾਲ ਨੋਟ ਹੈ।
ਹੈ ਨੀ? ਬੰਨ ਲਾ ਰੁਮਾਲ, ਬੰਨ ਲਾ। ਬਾਣੀ ਨੇ ਵੀ ਲੈ ਲਈ ਰੁਮਾਲ। ਬਾਣੀ ਦੀ ਰੁਮਾਲ ਡਿੱਗ ਸਕਦੀ ਆ। ਹੈ ਬਾਣੀ, ਡਿੱਗ ਸਕਦੀ ਆ। ਉਹ ਤਾਂ ਚੱਲ ਤੂੰ ਤਾਂ ਬੱਚਾ ਹੀ ਵਗ ਜਾਂਦੇ ਆ। ਚਲੋ ਚਲੋ ਚਲੋ।
ਇੱਧਰ ਆਪਾਂ ਕੀ ਉੱਧਰ।
ਗੁਰੂ ਘਰ। ਕੁਛ ਨਹੀਂ ਡਿੱਗਦੀ ਨਹੀਂ ਰੁਮਾਲ ਪੁੱਤ ਤੇਰੀ, ਕੁਛ ਨਹੀਂ। ਤੂੰ ਬੱਚਾ ਫਿਰ, ਬੱਚਿਆਂ ਨੂੰ ਕੁਛ ਨਹੀਂ ਹੁੰਦਾ ਹੁੰਦਾ। ਜੀ ਬਾਈ, ਸਾਰਿਆਂ ਨੂੰ ਪਤਾ ਹੀ ਆ ਵੀ ਜੂਨ ਮਹੀਨਾ ਆਪਣੇ ਸਿੱਖ ਧਰਮ ਵਾਸਤੇ ਸ਼ਹੀਦੀ ਮਹੀਨਾ ਹੁੰਦਾ। ਗੁਰੂ ਅਰਜਨ ਦੇਵ ਜੀ ਨੇ ਵੀ ਤੱਤੀ ਤਵੀ ਤੇ ਬੈਠ ਕੇ ਸ਼ਹੀਦੀ ਦਿੱਤੀ ਸੀ। ਤੇ ਬਾਕੀ ਉੱਨੀ ਸੌ ਚੁਰਾਸੀ ਸਾਰਿਆਂ ਨੂੰ ਯਾਦ ਹੋਊਗੀ। ਚੱਕ ਲਾ, ਸਾਰਿਆਂ ਨੂੰ ਯਾਦ ਹੋਊਗੀ ਉੱਨੀ ਸੌ ਚੁਰਾਸੀ ਬਈ, ਸ਼ਹੀਦਾਂ ਦਾ ਖੂਨ ਡੁੱਲਿਆ। ਤਾਂ ਕਰਕੇ ਹਰ ਕਿਤੇ ਗੁਰਦੁਆਰਾ ਸਾਹਿਬ ਵਿਖੇ ਹਰੇਕ ਪਿੰਡਾਂ 'ਚ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ। ਆਪਾਂ ਵੀ ਮੱਥਾ ਟੇਕ ਕੇ ਆਉਣੇ ਆ। ਨਾਲੇ ਲਾਈ ਹੋਈ ਆ ਬਈ ਇੱਥੇ ਛਬੀਲ, ਨਾਲੇ ਪੀ ਕੇ ਆਵਾਂਗੇ ਮਿੱਠਾ ਪਾਣੀ, ਨਾਲੇ ਭਰ ਕੇ ਲਿਆਵਾਂਗੇ ਆਪਾਂ ਆਪਣੀ ਦੁਕਾਨ ਵਾਸਤੇ ਕੈਂਪਰ। ਚੱਕ ਲੇਂਗੇ ਕੈਂਪਰ? ਹੈ ਚੱਲਿਆ ਚੱਕ ਕੇ, ਚੱਲ ਚੱਕ ਕੈਂਪਰ ਜਿੱਡੀ ਦਾ ਤੂੰ ਆਪ ਹੈ।
ਇੱਧਰ ਦਿਖਾ ਦੇ ਆਹ ਛਬੀਲ। ਅਰੇ ਆਪਣਾ ਉਹ ਫਿਰਦਾ ਕਿਰਨ। ਸਤਿ ਸ਼੍ਰੀ ਅਕਾਲ ਪੁੱਤ। ਪਹਿਲਾਂ ਆਪਾਂ ਪਾਣੀ ਭਰੇ ਕੇ ਮੱਥਾ ਟੇਕ ਆਈਏ, ਪਹਿਲਾਂ ਮੱਥਾ ਟੇਕ ਕੇ ਆਉਣੇ ਆ।
ਕਰਦਾ ਪੀ ਵੀਡੀਓ ਮੈਂ।
ਪੀ ਲੋ ਉੱਥੋਂ ਜਾ ਕੇ। ਬਾਣੀ ਬਾਣੀ ਦੀ ਰੁਮਾਲ ਓਏ, ਹੋਰ ਰੁਮਾਲ ਚੱਕ, ਉੱਥੇ ਸੈਂਡਲ ਪਹਿਲੀ ਲਾਤੇ। ਯਾ ਪਾਣੀ ਪੀ ਲੈ, ਪਾਣੀ ਪੀ ਲੈ ਪੁੱਤ, ਰੁਮਾਲ ਮੈਨੂੰ ਫੜਾ ਦੇ ਲਿਆ। ਇਹ ਚਲੋ ਉਹ ਪਾਣੀ ਪੀ ਲਓ, ਪਾਣੀ ਪੀ ਲਓ ਬਸ। ਖੜ ਜਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹੂੰ ਲਿਆ ਮੈਨੂੰ ਫੜਾ ਦੇ, ਮੈਂ ਪੀ ਲੈਣਾ। ਮਿੱਠਾ ਖੰਡ ਪਾਉਣ ਵਾਲੀ ਆ ਥੋੜੀ ਜਿਹੀ ਹੋਰ।
ਨਹੀਂ ਨਾ ਬੁਲਾ ਕੇ।
ਕੀ ਹਾਲ ਨੇ? ਹੋਰ ਆ ਮਿੱਤਰ ਟੱਕਰ ਗਿਆ ਬਈ ਆਪਣਾ ਪੁਰਾਣਾ ਸਿਮਰਨ, ਬਹੁਤ ਘੈਂਟ ਬੰਦਾ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਅੱਜ ਉਹਦੇ ਨਾਲ ਹੀ ਕਰਮਾਂ ਨਾਲ ਹੀ ਮਿਲ ਗਿਆ ਨਾ ਰੱਬ, ਸਬੱਬੀ ਸਬੱਬੀ ਮੇਲ ਹੋ ਗਏ ਹੈਂ, ਬਾਬੇ ਨੇ ਮਿਲਾ ਦਿਆ।
ਹਾਂ, ਵੈਸੇ ਰੱਬ ਨੇ ਮਿਲਾ ਦਿਆ ਅੱਜ ਤਾਂ ਬਾਬੇ ਨੇ। ਮੈਂ ਬਾਬੇ
ਮੈਂ ਚੱਲ ਨਾਲੇ ਪਾਣੀ ਪੀਉਣਾ, ਕੈਪਰ ਭਰ ਲਿਆਵਾਂਗੇ।
ਬਾਈ ਬਣ ਗਿਆ, ਬਾਈ ਨੂੰ ਪੂਰੀ ਫੁੱਲ ਸਪੋਰਟ ਕਰਿਓ, ਇਹ ਆਪਣਾ ਵੱਡਾ ਭਾਈ ਆ, ਠੀਕ ਆ, ਬਹੁਤ ਵਧੀਆ ਬੰਦਾ ਇਹ, ਬਹੁਤ ਹੀ ਨੇਕ ਦਿਲ ਇਨਸਾਨ ਆ।
ਹੋਰ ਫਿਰ
ਭਗਤ ਕਰੈ ਹਰਿ ਕੇ ਗੁਣ ਗਾਏ। ਮਨ ਅੰਤਰ ਵਿਸ਼ਵਾਸ ਕਰ ਮਾਨਿਆ, ਕਰਨਹਾਰ ਨਾਨਕ ਇਕ ਜਾਣਿਆ। ਅਵਰ ਲਾਗਾ ਹਰਿ ਕਾ ਨਾਹੀ, ਤਿਸ ਕੀ ਆਸ ਨ ਲਿੱਤੀ ਜਾਈ।
ਉਹ-
ਸੇ ਸੋ ਸੇਵਾ ਪਿਆਰੀ, ਹੁਕਮ ਪੂਜ ਕਰਮ
ਉਹ ਪਟਕਾ ਬੰਨ ਕੇ ਲਿਆਵਾਂ ਜਾ।
ਇਸ ਤੇ ਉਪਰ ਨਹੀਂ ਵਿਚਾਰ, ਜਾ ਕੈ ਮਨ ਵਸਿਆ ਨਿਰੰਕਾਰ। ਜਿਨ ਦੂਰ ਭਈ ਨਿਰਵੈਰ, ਨਾਨਕ ਪੂਜੈ
ਲਓ ਬਾਬਾ ਜੀ ਤੋਂ ਬਣਾ ਲਓ।
ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪ ਮੇਲੇ।
ਉਹ ਪੁੱਤਰ ਮਾਲਾ ਬਾਣੀ ਦੀ ਚੱਕ ਕੇ ਨਾ ਜੇਬ 'ਚ ਪਾ ਲੈ।
ਸਾਧ ਸੰਗ ਮਿਲ ਕਰੋ ਆਨੰਦ, ਗਾਵੋ ਪ੍ਰਭ ਮਨ
ਆਹ ਵਾਲਾ ਸੋਹਣੀ ਲੱਗਦੀ ਆ। ਉਹ ਆ ਗਏ ਓਏ ਤੇਰੇ ਉਹ ਫਰੈਂਡ ਓਏ।
ਅੰਮ੍ਰਿਤ ਬਚਨ ਹਰਿ ਕੇ ਗੁਣ ਗਾਓ, ਨਾਮ ਤਨ ਕੈ ਸੁਆਉ। ਵਾਂਛੈ ਪ੍ਰਭ ਕੋ ਮੇਲਾ, ਕੈ ਗਿਆਨ ਸੁਣਿਆ ਚੇਲਾ।
ਚਲੋ ਬੇਟਾ ਚਲੋ।
ਸੁਣੋ ਰੇ ਸਿਰ ਜਨਮ ਸਾਧੂ, ਮਨ ਇੱਛੇ ਨਾਨਕ ਫਲ ਪਾਵੋ। ਹਲਤ ਪਲਤ ਕਰਿਓ ਸਵਾਰ, ਰਾਮ ਨਾਮ ਮੰਤਰ ਉਰ ਧਾਰ। ਪ੍ਰਭ ਦੁਖੀ ਸੁਖੀ ਲਿਖਿਆ, ਜਿਸ ਮਨ ਵਸੈ ਤਿਸ ਸਾਚ ਕੋ ਲਿਖਿਆ। ਮਨ ਤਨ ਨਾਮ ਜਪੋ ਲਿਵ ਲਾਏ, ਦੁਖ ਦਰਦ ਮਨ ਤੇ ਕੋ ਜਾਏ। ਸਚ ਵਪਾਰ ਕਰੋ ਵਪਾਰੀ, ਦਰਗਹਿ ਸਭੈ ਕੀਰਤ ਤੁਮਾਰੀ।
ਲਓ ਜੀ ਮੱਥਾ ਮੁੱਥਾ ਟੇਕ ਆਏ ਆਪਾਂ, ਪਾਣੀ ਪੀ ਆਏ।
ਕੀ ਹੋ ਗਿਆ?
ਕੀ ਆ ਰਹਾ?
ਸੱਟ ਵੱਜੀ? ਕਿੱਥੋਂ ਵੱਜੀ? ਕੋਈ ਕੁਛ ਨਹੀਂ ਹੋਇਆ ਪੁੱਤ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਦਿਲਸ਼ਾਨ ਛੇੜਿਆ ਨਾ ਕਰ ਪੁੱਤ, ਤੂੰ ਖੜਿਆ ਕਰ, ਬਹਿ ਕੇ ਗੱਲਾਂ ਕਰ ਲਿਆ ਕਰ, ਹਨਾ?
ਮੈਂ ਬੈਠਾ ਨਾ ਨੀਚੇ ਉਤਰਦੀ ਸੀ,
ਕਿੱਥੇ ਤੂੰ ਇਹਨੂੰ ਕਿੱਥੇ ਤੂੰ ਇਹਨੂੰ ਤੰਗ ਕਰਦਾ, ਕਿੱਥੇ ਇਹਨੂੰ ਤੂੰ ਉਹ ਕਰ ਖੜਿਆ।
ਨੀਚੇ ਉਤਰਦੀ ਸੀ ਆ ਵੱਜੇ ਨੇ।
ਇਹ ਵੱਜਣ ਨੂੰ ਕਿੱਲਾ ਇੱਥੇ। ਹਾਂਜੀ, ਕੰਮ ਕਰਨਾ ਹੈ ਸਕੂਲ ਦਾ, ਕਰਾਂਗੇ ਆਪਾਂ ਉੱਥੇ ਗੱਦਾ ਡਾਹ ਕੇ ਨਾ ਉੱਥੇ ਬੈਠ ਕੇ ਕਰਾਂਗੇ, ਠੀਕ ਹੈ?
ਕਈ ਕੰਮ ਕਰਨਾ
ਓਕੇ, ਰੋਟੀ ਰੂਟੀ ਖਾ ਕੇ ਫਿਰ ਕਰਾਂਗੇ।
ਦੁਪਹਿਰੇ।
ਹਾਂ, ਇਹ ਬਾਣੀ ਬਹੁਤ ਖਰਾਬ ਆ, ਉਹ ਠਾਤਾ ਦਿਲਸ਼ਾਨ ਨੂੰ ਕੁਰਸੀ ਤੇ, ਮੈਂ ਬੈਠੂ ਹੀ ਕਹਿੰਦੀ, ਬਹਿ ਗਈ ਮਹਾਰਾਣੀ ਬਣ ਕੇ।
ਖਾਣੇ ਖਾਣੇ ਮਰ
ਹੈ ਬਾਣੀ, ਵੀਰੇ ਨੂੰ ਠਾਤਾ
ਬੜਾ ਬੜਾ
ਹੈਂ? ਬਹਿ ਜਾ ਕਹਿੰਦੀ, ਉਰੇ ਬਹਿ ਜਾ।
ਤਾਂ ਕੱਪੜਾ ਧੋਇਆ। ਆਏ ਇਹ ਵੱਡਾ ਆਏ, ਇਹ ਵੱਡਾ ਆਏ।
ਹੈਂ, ਇਹ ਕਹਿੰਦਾ ਇਹ ਉੱਚੀ ਬੋਲਿਆ ਕਰ ਮਾੜਾ ਜਿਹਾ, ਕੀ ਕਹਿਣੀ ਹੁੰਦੀ ਆ, ਸਾਨੂੰ ਸਮਝ ਨਹੀਂ ਆਉਂਦੀ ਨਾ। ਤੂੰ ਕੀ ਕਿਹਦੇ ਕੋਲੇ ਲਵਾਈ ਤੀ ਸਾਡੀ ਸ਼ਿਕਾਇਤ?
ਹਾਂ
ਵੱਡੀ ਮੰਮਾ ਨੂੰ ਲਵਾਈ ਤੀ ਸ਼ਿਕਾਇਤ?
ਹਾਂ।
ਕੀ ਕਿਹਾ ਤੀ ਤੈਂ? ਕੀ ਕਿਹਾ ਤੀ ਵੱਡੀ ਮੰਮਾ ਨੂੰ?
ਵੀ ਮੈਂ ਕਾਫੀ
ਦੱਸ, ਖੜ ਜਾ, ਆਪ ਹੀ ਦੱਸੂਗੀ। ਕੀ ਕਿਹਾ ਤੀ?
ਮੈਂ ਮੈਂ ਤਾਤੇ ਤਾੜਾ
ਉੱਚੀ ਬੋਲ। ਵੀ ਮੈਂ ਦੁਕਾਨ ਤੇ ਨਹੀਂ ਜਾਂਦੀ। ਕਿਉਂ ਨਹੀਂ ਜਾਂਦੀ?
ਮੈਂ ਉੜੀ ਨੋਮਾ
ਹਾਂ, ਵੀ ਦੁਕਾਨ ਤੇ ਕਾਹਤੋਂ ਨਹੀਂ ਜਾਂਦੀ, ਐਂ ਤਾਂ ਦੱਸ।
ਉੜੀ ਨੋਮਾ ਮੈਂ
ਹੁਣ ਗੱਲ ਬਦਲੀ ਜਾਂਦੀ ਆ।
ਮੈਂ ਮੈਂ
ਜੋ ਕਹਿੰਦੀ ਸੀ ਮੈਨੂੰ ਉੱਥੇ ਮਾਰਦੇ ਨੇ, ਉਹ ਗੱਲ ਦੱਸ,
ਮੈਂ ਮੈਨੂੰ ਮਾਰਦੇ ਨੇ,
ਇੱਧਰ ਮੂੰਹ ਕਰਕੇ ਦੱਸ।
ਮੈਨੂੰ ਮਾਰਦੇ ਨੇ।
ਤੈਨੂੰ ਮਾਰਦੇ ਨੇ ਵੀ ਦੁਕਾਨ ਤੇ ਤਾਂ ਨਹੀਂ ਜਾਂਦੀ, ਕਾਹਤੋਂ ਮਾਰਦੇ ਨੇ?
ਹਾਂ ਹਾਂ। ਉਹ ਤਾਂ ਕੁੱਤੇ ਨੇ, ਇਹ ਮੂੰਹ ਚ ਵੱਜਦਾ ਏ।
ਵੀ ਤੂੰ ਦਿਲਸ਼ਾਨ ਨੂੰ ਕੁੱਟਦੀ ਆ। ਅੱਛਾ, ਫਿਰ ਤੂੰ ਅੱਜ ਕਾਹਤੋਂ ਆ ਗਈ? ਜੇ ਤੈਨੂੰ ਅਸੀਂ ਕੁੱਟਦੇ ਸੀ ਫਿਰ ਅੱਜ ਕਿਆ ਅੱਜ ਵੀ ਨਹੀਂ ਆਉਣਾ ਸੀ? ਹੈ ਬਾਣੀ, ਇਹ ਗੁੜੀਆ, ਅੱਜ ਵੀ ਨਹੀਂ ਆਉਣਾ ਸੀ ਫਿਰ?
ਆਚੋ ਟੁੱਟੀ ਆਤੀ ਤੇ
ਛੁੱਟੀ ਅੱਜ? ਅੱਛਾ, ਸਾਨੂੰ ਤਾਂ ਪਤਾ ਹੀ ਨਹੀਂ ਦੀ। ਨਾਨੀ ਕੋਲੇ ਜਾਏਗੀ?
ਪਪ ਉੱਪਰ
ਨਾਨੀ ਕੋਲੇ ਨਹੀਂ ਜਾਂਦੀ?
ਅੱਧਾ ਫੋਨ ਦਾ ਤੜੀ
ਹੈੱਡਫੋਨ
ਇੱਧਰ ਕਰ ਲੈ ਗੱਲ, ਕਦੀ ਇੱਧਰ ਗੱਲ ਕਰ।
ਹੈਂ? ਅੱਛਾ,
ਅੱਧਾ ਫੋਨ ਤੋੜਦਾ ਗਿਆ।
ਹੈੱਡਫੋਨ ਤੋੜਦਾ ਤੀ। ਆ ਕੋਈ ਨਾ, ਕੁੱਟਾਂਗੇ ਆਪਾਂ ਇਹਨੂੰ ਜੇ ਤੋੜਦੇ, ਲੱਤਾਂ ਲਾਵਾਂਗੇ ਫਿਰ ਇਹਦੇ ਆਪਾਂ, ਹਨਾ?
ਬੰਜੀ ਗੱਡੀ ਵੱਡੀ ਆ,
ਤੂੰ ਰੋਟੀ ਖਾਇਆ ਆ ਤੂੰ? ਠੀਕ ਹੈ, ਹੁਣ ਮੈਂ ਰੋਟੀ ਖਾਣਾ, ਫੇਰ ਗੱਲਾਂ ਕਰਾਂਗੇ ਆਪਾਂ। ਦਿਲਸ਼ਾਨ ਕਰ ਰਿਹਾ ਜੀ ਸਕੂਲ ਦਾ ਕੰਮ, ਦੇਖੋ ਇੰਨਾ ਕੰਮ ਕਰ ਲਿਆ।
ਇੰਨਾ ਕਰਤਾ।
ਲਿਖਾਈ ਦੇਖੋ ਬਈ ਕਿੰਨੀ ਸੋਹਣੀ ਆ ਮੁੰਡੇ ਦੀ। ਚਲੋ ਜੀ ਲਿਖੋ। ਬਾਣੀ ਖਾ ਰਹੀ ਆ ਰੋਟੀ।
ਬਾਣੀ, ਤੂੰ ਨਹੀਂ ਕਰਿਆ ਕੰਮ? ਅੱਧ ਵਿਚਾਲੇ ਛੱਡਤਾ। ਰੋਟੀ ਖਾ ਕੇ ਕਰ ਲਈ। ਓਕੇ। ਬਾਣੀ, ਕੀ ਲਿਖ ਰਹੀ ਆ ਹੁਣ? ਕੀ ਲਿਖ ਰਹੇ ਹਾਂ ਆਪਾਂ?
P
Fish, F for fish.
P
ਬਾਣੀ ਵੀ ਸੋਹਣਾ ਕੰਮ ਕਰਦੀ ਹੈ ਜੀ। ਚਲੋ ਲਿਖੋ, ਵੈਰੀ ਗੁੱਡ। ਠੀਕ ਹੈ, ਠੀਕ ਹੈ। ਵੱਡੀ ਲਿਖਤੀ, ਬਸ ਉਨੀ ਕੀ ਮਟਿਆ ਕਰ। ਲੈ ਮੈਂ ਮਟੇਵਾਂ। ਬਸ, ਚਲੋ ਜੀ, ਲਿਖੋ।
ਰਾਈਟਿੰਗ ਤਾਂ ਸੋਹਣੀ ਆ ਨਾ ਦਿਲਸ਼ਾਨ ਦੀ।
ਵੈਰੀ ਗੁੱਡ, ਸੋਹਣਾ ਲਿਖਿਆ ਹੋਇਆ ਪੁੱਤ।
ਉੱਪਰ।
ਠੀਕ ਆ ਪੁੱਤ, ਠੀਕ ਆ। ਹਾਂ ਹੀ ਲਿਖੋ, ਸੋਹਣਾ ਹੈ। ਵੈਰੀ ਗੁੱਡ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮੇਰਾ ਇੰਨਾ ਦਾ ਡਰਤਾ।
ਗੰਦਾ ਕਰਤਾ? ਚੰਗਾ, ਫਿਰ ਸੋਹਣਾ ਕਰ ਦੇ ਇਹਨੂੰ। ਬਾਣੀ ਨੇ ਦੇਖੋ ਜੀ ਦਿਲਸ਼ਾਨ ਦੇ ਡੰਡਾ ਮਾਰਿਆ, ਕਹਿੰਦੀ ਮੇਰੇ ਨਾਲ ਖੇਡਦਾ ਨਹੀਂ।
ਇਹਨੂੰ ਮਾਰਿਆ ਭਾ।
ਗਲਤ ਗੱਲ ਆ ਬਾਣੀ, ਡੰਡਾ ਮਾਰਿਆ ਬਾਈ ਦੇ, ਸੱਟ ਵੱਜੇ ਜੇ। ਡੰਡਾ ਦੇਖੋ ਕਿੱਥੋਂ ਚੱਕ ਕੇ ਲਿਆਈ ਆ। ਕਾਹਤੋਂ ਮਾਰਿਆ ਦੱਸੀ, ਬੋਲ ਪੈ। ਕਾ ਖੇਡ ਲਾ ਬਾਈ।
ਇਹ ਮੇਰਾ ਤਾਂ ਨਹੀਂ ਖੇਡ ਖੇਡਦਾ ਨਾ ਵੀ ਮਾਰੀ ਆ।
ਇਹਦੀ ਚਟਨੀ ਬਾਜੂ ਮੈਂ।
ਹੈਂ?
ਇਹਦੀ ਚਟਨੀ।
ਆ ਕਹਿੰਦੀ ਆ ਮੈਂ ਕਿ ਆ ਕਿਆ ਆ ਕਹਿੰਦੀ ਆ।
ਚਟਣੀ ਬਣਾ ਦੇ, ਇਹਦੀ ਚਟਣੀ ਬਣਾ ਦੂੰਗੀ ਮੈਂ। ਬੜੀ ਖਰਾਬ ਆ ਓਏ। ਕਹਿੰਦੀ ਐ ਚਟਣੀ ਬਣਾ ਦੂੰਗੀ, ਕਹਿੰਦੀ ਦਿਲਸ਼ਾਨ ਦੀ। ਕਿਵੇਂ ਬਣਾ ਦੇਂਗੀ ਚਟਣੀ, ਦੁਬਾਰਾ ਦੱਸੀ। ਐ ਬਹੁਤ ਖਰਾਬ ਆ ਫਿਰ ਤਾਂ ਤੂੰ।
ਅੱਜ ਨਾ ਮਾਰੀ ਆਇਆ।
ਮਾਰੀ ਨਾ।
ਨਾ।
ਮੈਨੂੰ ਸੱਟੇ ਕਰਨੀ ਸੀ।
ਹੈਂ?
ਸੱਟੇ ਨਹੀਂ।
ਚਟਣੀ ਬਣਾਉਣੀ ਆਉਂਦੀ ਆ? ਕਿਹਦੀ ਚਟਣੀ ਬਣਾ ਦੇਂਗੀ?
ਤਾਂ ਬਾਹਰ ਤੋਂ।
ਦਿਲਸ਼ਾਨ ਦੀ? ਤੇਰੀ ਨਹੀਂ ਚਟਣੀ ਬਣਾਈ ਜਾਊਗੀ,
ਤੇਰੇ ਗੋਦੀ ਜਾ ਕਿੱਥੇ ਤੈਨੂੰ ਬਾਹਰ।
ਤੇਰੀ ਬਣਾ ਦੇ ਚਟਨੀ।
ਤੇਰੀ ਨਹੀਂ ਚਟਣੀ ਬਣਾਈ ਜਾਊਗੀ।
ਮੈਂ ਬਾਜੂ ਵੀ ਬਾਹਰ ਚੱਲ ਆ ਆ ਫਿਰ ਤੈਨੂੰ।
ਵਗ ਜਾ, ਜਾ ਵਗ ਜਾ, ਵਗ ਜਾ, ਵਗ ਜਾ,
ਜਾ ਭੱਗ ਜਾ, ਜਾ ਭੱਗ ਜਾ,
ਬਿੱਲੀ ਹੋ ਬਿੱਲੀ, ਉੱਥੇ ਬਿੱਲੀ ਬੈਠੀ ਹੈ।
ਵਗ ਜਾ, ਵਗ ਜਾ। ਕੱਲੀ ਡਰਾਬੇ ਦਿੰਨੀ ਆ।
ਭੱਗ ਜਾ, ਭੱਗ ਜਾ, ਭੱਗ ਜਾ,
ਬਿੱਲੀ ਬੈਠੀ ਤੇ ਬਿੱਲੀ ਬਿੱਲੀ ਬਿੱਲੀ
ਵਗ ਜਾ, ਜਾ ਭੱਜ ਜਾ। ਡਰਾਬੇ ਤਾਂ ਦੇਖ ਦਿੰਦੀ ਨਹੀਂ, ਫਿਰ ਮੈਂ ਵਗ ਜੂੰਗੀ। ਜਾ ਵਗ ਜਾ।
ਅੱਜ ਰਸਤੇ 'ਚ ਬਿੱਲੀ ਬੈਠੀ ਹੈ।
ਨਾ ਨਾ, ਵਗ ਜਾਣ ਦੇ।
ਜਾ ਜਾ ਭੱਗ ਜਾ, ਜਾ ਹੁਣ, ਜਾ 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 ਹੁਣ। ਹਾਈ ਫੇਰ ਮਾਰੀ ਇਹਨੇ ਤੂੰ ਮਾਰੀ। ਆ ਮੈਂ ਮਨੀ ਆਇਆ ਸਨਸ਼ਾਈਨ ਟਨ ਟੈਨਸ਼ਨ ਟਨ ਟੈਨਸ਼ਨ ਟਨ ਟੈਨਸ਼ਨ ਆਏ।
ਇੰਨੇ ਪਾਣੀ ਵੱਜਦੇ ਨੇ।
ਨਾ।
ਮੈਂ ਆ ਗਿਆ ਕਦਰਾ ਪਈ। ਵੀਡੀਓ ਦਿਖਾ ਪਾਪਾ।
ਪਤਾ ਨਹੀਂ, ਜਾ ਵਗ ਜਾ, ਦੱਸੀ ਨਾ ਵੀ ਦੇ, ਅਹੀਂ ਲੰਘ ਜਾ ਸਿੱਧਾ, ਭਾਲੀ ਨਾ ਇਹਨੂੰ, ਚੰਗਾ ਸਿੱਧਾ ਲੰਘ ਜਾ।
ਕਿੱਧਰ ਗਈ? ਆ ਕਿੱਧਰ ਗਈ?
ਦੀ ਦਿਲੋਂ ਕੀਤਾ ਦੇ ਕਿੱਥੇ ਆ?
ਉਹ ਦੇਖੀ ਮੈਨੂੰ ਸੱਪ ਆ ਤੇ ਵਾਲੀ ਵਾਲੀ।
ਆ ਡੰਡਾ ਕਿਉਂ ਚੱਕੀ ਫਿਰਦੀ ਆ ਤੂੰ?
ਮੈਂ ਮਾਰੂੰਗੀ
ਡੇਗ ਇਹਨੂੰ, ਵੱਜੂਗਾ, ਰੱਖ ਦੇ।
ਮੁੱਤਾ।
ਆ ਜਾ, ਆ ਜਾ, ਭੱਜਾ, ਲੁੱਕ ਗਿਆ ਦਿਲਸ਼ਾਨ, ਆਇਆ, ਲੁੱਕ ਗਿਆ, ਲੁੱਕ ਗਿਆ।
ਲੈ ਲੱਭਣਾ ਵੇ।
ਰੁੱਸ ਗਈ, ਕੀ ਹੋ ਗਿਆ?
ਮਾਰੀ ਮਾਰੀ ਆ ਗਈ।
ਕੀ ਹੋ ਗਿਆ ਪੁੱਤ? ਰੁੱਸ ਗਈ, ਲੱਭਿਆ ਨਹੀਂ ਗਿਆ? ਲੱਭ ਤਾਂ ਦਿੱਤਾ।
ਹੂੰ ਬਾਬੀ ਆ ਆਪੇ ਆ ਦੇਖੋ, ਅਰੇ ਆ
ਆ ਨੱਕ ਲਵੇੜੀ ਫਿਰਦਾ ਤੂੰ। ਦੇਖੀ ਬਾਣੀ, ਨੱਕ ਲਵੇੜੀ ਫਿਰਦਾ, ਦੇਖੀ, ਦੇਖੀ ਨੱਕ, ਦੇਖੀ ਇਹਦਾ ਆ, ਦੇਖੀ, ਦੇਖੀ ਬਾਣੀ।
ਕਿੱਥੇ? ਆਈ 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 ਐ ਐ ਸਾਈਕਲ ਮੇਰੀ ਵੜਦਾ। ਹਾਂ ਹਾਂ।
ਹੂੰ ਆ ਆਪਣੀ ਸਕੂਟਰੀ ਖੜੀ ਆ, ਬਕਿਆਊ ਆ ਇਹ, ਵੀਗੋ ਇੱਕ ਸੌ ਦਸ, ਦੋ ਹਜ਼ਾਰ ਪੰਦਰਾਂ ਮਾਡਲ ਆ, ਨਵੇਂ ਟਾਇਰ ਨੇ, ਇੰਜਨ ਗੇਅਰ ਦੀ ਗਾਰੰਟੀ ਆ, ਬੰਦਾ ਚਾਹੇ ਦਸ ਦਿਨ ਚਲਾ ਕੇ ਦੇਖ ਲੇ।
ਮਾਣੀ
ਬਕਿਆਊ ਆ ਬਾਈ, ਜੇ ਕਿਸੇ ਨੇ ਲੈਣੀ ਹੋਵੇ। ਐਂ ਕਰ, ਇਹਨੂੰ ਆਹ ਟੋਏ 'ਚ ਦੱਬ ਦਿੰਦੇ ਆ ਬਾਣੀ ਨੂੰ।
ਆਂਦਾ ਆਇਆ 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 ਆਇਆ।
ਦੇਖ ਤਾਂ ਲੈ, ਉਹਦੇ ਵਿੱਚ ਖੜ ਕੇ ਦੇਖ ਚੰਗਾ, ਖੜ ਕੇ ਦੇਖ, ਆ ਉਹ ਟੋਏ 'ਚ ਖੜ ਕੇ ਦੇਖ ਚੰਗਾ।
ਮੈਂ ਛੱਡ ਕੇ ਦੇਖ।
ਫਿਰ ਇੱਧਰ ਉਹ ਟੋਏ 'ਚ ਛਾਲ ਮਾਰ, ਛਾਲ ਮਾਰ, ਜੰਪ ਮਾਰਦਾ ਹੁੰਦਾ ਕਿਵੇਂ ਕਿ ਮਾਰਦੀ ਹੁੰਦੀ ਆ, ਛਾਲ ਮਾਰ ਕੇ ਦਿਖਾ ਦੇ। ਹੈ ਬਾਣੀ, ਛਾਲ ਛਾਲ ਮਾਰ ਕੇ ਦਿਖਾ ਦੇ। ਬਾਈ ਦੇ ਸੱਟ ਮਾਰੀ, ਚੱਲ ਮਾਰ ਛਾਲ, ਚੱਲ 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 ਚੱਲ, ਹੁਣ ਉਹ 'ਚ ਮਾਰ,
ਅੱਛਾ।
ਮਾਰ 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 ਮਾਰ। ਚੱਲ। ਚਲੋ ਜੀ, ਚੱਲ ਦਿਲਸ਼ਾਨ, ਆਪਾਂ ਚੱਲੀਏ। ਆ ਜਾ, ਆ ਜਾ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ। ਖੜੇ ਤਾਂ ਹੈਗਾ ਓ ਨਾ, ਖੜੇ ਤਾਂ ਹੈਗਾ, ਖੜੇ ਤਾਂ ਹੈਗਾ।